ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਪਿਓਰ ਸਿਲਕ ਪਸ਼ਮੀਨੇ ਦੇ ਵਿੱਚ ਸੂਟ ਲੈ ਕੇ ਆਏ ਜੀ। ਬੜੇ ਸੋਹਣੇ ਪ੍ਰਿੰਟ ਵਾਲੇ ਸੂਟ ਵੀ ਦਿਖਾਵਾਂਗੇ ਤੇ ਤੁਹਾਨੂੰ ਹਲਕੇ ਫੁਲਕੇ ਵਰਕ ਵਾਲੇ ਸੂਟ ਵੀ ਦਿਖਾਵਾਂਗੇ। ਬਿਲਕੁਲ ਨਵੀਂ ਜੀ ਕਲੈਕਸ਼ਨ ਹੈ ਸੂਟਾਂ ਦੀ ਤੇ ਪ੍ਰਾਈਸ ਹੈਗਾ ਤਿੰਨ ਹਜ਼ਾਰ, ਤਿੰਨ ਹਜ਼ਾਰ ਪ੍ਰਾਈਸ ਦੇ ਨਾਲ ਸਾਰੇ ਸੂਟ ਰਹਿਣਗੇ। ਤੇ ਜਿਹੜੇ ਕੋਰੀਅਰ ਚਾਰਜੇਸ ਹੁੰਦੇ ਆ, ਉਹ ਵਿੱਚ ਜਿਹੜਾ ਮੈਂ ਤੁਹਾਨੂੰ ਰੇਟ ਦੱਸਦੀ ਹੁੰਨੀ ਆ, ਇਹਦੇ ਵਿੱਚ ਇਨਕਲੂਡ ਨਹੀਂ ਹੈਗੇ, ਉਹ ਤੁਸੀਂ ਅਲੱਗ ਤੋਂ ਪੇ ਕਰਨੇ ਹੁੰਦੇ ਆਪਣੇ ਐਡਰੈਸ ਦੇ ਅਕੋਰਡਿੰਗ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜੇਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਰਾਜਪੁਰੇ ਹੈ ਜੀ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖਿਆ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ, ਜੇ ਘਰ ਪਾਉਣ ਨੂੰ ਹੋਵੇ, ਚਾਹੇ ਬਾਹਰ ਅੰਦਰ ਜਾਣ ਨੂੰ, ਪਾਰਟੀ ਵੇਅਰ, ਹਰ ਇੱਕ ਤਰ੍ਹਾਂ ਦਾ ਫੈਬਰਿਕ, ਹਰ ਇੱਕ ਤਰ੍ਹਾਂ ਦੇ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰਦੇ ਹਾਂ। ਕਿਤੇ ਤੁਹਾਨੂੰ ਰਸ਼ ਦੇ ਵਿੱਚ ਜਾਣ ਦੀ ਲੋੜ ਨਹੀਂ, ਠੰਡ ਦੇ ਵਿੱਚ ਜਾਣ ਦੀ ਲੋੜ ਨਹੀਂ। ਤੁਸੀਂ ਆਰਾਮ ਨਾਲ ਰਜਾਈ ਵਿੱਚ ਬੈਠ ਕੇ ਵੀਡੀਓ ਦੇਖੋ, ਘਰੇ ਬੈਠੇ ਆਪਣਾ ਸੂਟ ਆਰਡਰ ਕਰੋ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਜਿਵੇਂ ਏਜ ਦੇ, ਤਾਂ ਉਹਨਾਂ ਨੂੰ ਚਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ, ਪਰ ਪੇਮੈਂਟ ਆਨਲਾਈਨ ਹੀ ਕਰਾਉਣੀ ਪੈਣੀ ਹੈ ਜੀ। ਜਦੋਂ ਸੂਟ ਤੁਸੀਂ ਆਨਲਾਈਨ ਬੁੱਕ ਕਰਾਓਗੇ ਤਾਂ ਪੇਮੈਂਟ ਆਨਲਾਈਨ ਹੀ ਕਰਾਉਣੀ ਪੈਣੀ ਹੈ ਜੀ। ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਦੇਖੋ, ਮੈਰੂਨ ਕਲਰ ਦੇ ਵਿੱਚ, ਵਾਈਨ ਮੈਰੂਨ ਜਿਹਾ ਕਲਰ ਹੈ, ਬੜਾ ਸੋਹਣਾ, ਬਿਲਕੁਲ ਪਿਓਰ ਸਿਲਕ ਪਸ਼ਮੀਨਾ ਹੁੰਦਾ ਜਿਹੜਾ, ਉਹ ਵਾਲਾ ਹੈ ਜੀ, ਬਿਲਕੁਲ ਪਿਓਰ ਵਾਲਾ। ਇਹ ਸੂਟਾਂ ਨੂੰ ਜਿਨ੍ਹਾਂ ਨੂੰ ਤਾਂ ਜ਼ਿਆਦਾ ਹੁੰਦਾ ਵੀ ਬਹੁਤ ਭਾਰੀ ਨਾ ਹੋ ਜਾਵੇ ਸੂਟ, ਵਿਦਆਊਟ ਲਾਈਨਿੰਗ ਸੂਟ ਬਣਨਾ। ਬਾਕੀ ਜੇ ਤੁਸੀਂ ਹੋਰ ਗ੍ਰੇਸਫੁਲ ਬਣਾਉਣਾ ਤਾਂ ਇੱਥੇ ਲਾਈਨਿੰਗ ਵੀ ਲਗਾ ਸਕਦੇ ਹੋ ਜੀ ਸੂਟ ਤੇ। ਬਹੁਤ ਪਿਆਰਾ ਫੈਬਰਿਕ ਹੈ, ਬਹੁਤ ਸੋਹਣਾ, ਹਲਕੀ ਹਲਕੀ ਸ਼ਾਈਨ ਵੀ ਹੈ, ਹਲਕੀ ਜੀ ਜਿਵੇਂ ਅਟਰੈਕਟਿਵ ਜਿਹਾ ਫੈਬਰਿਕ ਹੈ। ਤੇ ਨੈਕ ਤੇ ਬਹੁਤ ਪਿਆਰਾ ਵਰਕ ਕੀਤਾ ਹੋਇਆ। ਦੇਖੋ ਨੈਕ ਤੇ, ਕੱਲੇ ਨੈਕ ਤੇ ਹੀ ਹੈਵੀ ਵਰਕ ਹੈ, ਬਹੁਤ ਸੰਘਣਾ, ਪੂਰਾ ਪੰਜ ਮੀਟਰ ਦੀ ਕੱਟ ਰਹੂਗੀ। ਬਹੁਤ ਸੋਹਣਾ ਪਿਓਰ ਸਿਲਕ ਪਸ਼ਮੀਨੇ ਦਾ ਸੂਟ ਹੈ।
ਬਾਕੀ ਆਪਾਂ ਕੋਈ ਲੇਸਿਸ ਦੀ ਜਾਂ ਐਂਕਰਿੰਗ ਦੀ ਡਿਜ਼ਾਈਨਿੰਗ ਘੇਰੇ ਤੇ, ਬਾਜੂ ਤੇ ਬਰੀਕ ਲੇਸ ਦੀ ਕਰਾ ਸਕਦੇ ਹਾਂ। ਤੇ ਇਸ ਦੇ ਨਾਲ ਹੈਗਾ ਬਿਲਕੁਲ ਪਿਓਰ ਦਾ ਹੀ ਸ਼ਾਲ ਹੈ, ਬਿਲਕੁਲ ਪਿਓਰ ਵਾਲਾ ਸ਼ਾਲ ਹੈ। ਸੂਟ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ, ਬਹੁਤ ਪਿਆਰਾ। ਜਿਵੇਂ ਤੁਸੀਂ ਆਫਿਸ ਵਗੈਰਾ ਜਾਂਦੇ ਹੋ, ਥੋੜਾ ਜਿਹਾ ਸਟਾਈਲਿਸ਼ ਸੂਟ ਚਾਹੀਦਾ ਹੁੰਦਾ ਵੈਸੇ ਆਪਾਂ ਨੂੰ, ਤਾਂ ਬਹੁਤ ਪਿਆਰੀ ਚੀਜ਼ ਹੈ। ਦੇਖੋ ਲੁੱਕ ਬਹੁਤ ਪਿਆਰਾ, ਪਿਓਰ ਦਾ ਸ਼ਾਲ ਹੈ ਨਾਲ। ਇਹ ਲੁੱਕ ਦੇ ਵਿੱਚ ਆਣਾ ਦੇਖੋ ਸੂਟ, ਬਹੁਤ ਪਿਆਰਾ ਸੂਟ ਹੈ, ਬਹੁਤ ਸੋਹਣੇ ਵਰਕ ਦੇ ਨਾਲ। ਇੱਥੇ ਤੋਂ ਤੁਸੀਂ ਸੂਟ ਦੀ ਲੁੱਕ ਦੇਖ ਸਕਦੇ ਹੋ। ਸਿਲਕ ਪਸ਼ਮੀਨੇ ਦੇ ਜਿਹੜੇ ਆਮ ਸੂਟ ਪਲੇਨ, ਉਹ ਸਸਤੇ ਰੇਟ ਦੇ ਵਿੱਚ ਵੀ ਮਿਲਦੇ ਆ, ਪਰ ਇਹ ਬਿਲਕੁਲ ਪਿਓਰ ਦੇ ਵਿੱਚ ਹੈ ਜੀ। ਤਿੰਨ ਹਜ਼ਾਰ ਪ੍ਰਾਈਸ ਹੈ, ਤਿੰਨ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਇਹ ਵਾਲਾ ਸੂਟ। ਇਹਦੇ ਵਿੱਚ ਸੇਮ ਦੇ ਵਿੱਚ ਨੈਕਸਟ ਹੈਗਾ ਬਲੂ ਕਲਰ, ਬਹੁਤ ਸੋਹਣਾ ਜਿਹਾ ਬਲੂ ਕਲਰ ਹੈ। ਫੈਬਰਿਕ ਹੀ ਬਹੁਤ ਫਾਈਨ ਹੈ। ਜਦੋਂ ਤੁਸੀਂ ਸੂਟ ਲਓਗੇ, ਤੁਹਾਡੇ ਕੋਲ ਜਾਣਾ ਹੈ ਘਰੇ, ਫਿਰ ਤੁਸੀਂ ਦੇਖਿਓ ਬਹੁਤ ਸੋਹਣਾ ਫੈਬਰਿਕ ਹੈ, ਬਹੁਤ ਪਿਆਰਾ। ਬਿਲਕੁਲ ਪਿਓਰ ਸਿਲਕ ਪਸ਼ਮੀਨੇ ਦੇ ਵਿੱਚ ਸੂਟ ਹੈ ਜੀ, ਬਹੁਤ ਸੌਫਟ ਦੇ ਵਿੱਚ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਨੈਕ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ, ਬਹੁਤ ਸੋਹਣਾ ਵਰਕ, ਪੂਰਾ ਗੁੰਦਵਾ ਵਰਕ ਹੋਇਆ, ਕੋਈ ਧਾਗਾ ਇੱਧਰ ਉੱਧਰ ਨਹੀਂ ਹੈਗਾ, ਬਹੁਤ ਪਿਆਰਾ। ਪੂਰੇ ਪੰਜ ਮੀਟਰ ਦੀ ਕੱਟ ਰਹੂਗੀ ਸੂਟ ਦੀ ਤੇ ਨਾਲ ਬਿਲਕੁਲ ਪਿਓਰ ਦਾ ਸ਼ਾਲ ਹੈ ਜੀ। ਨਾਲ ਸ਼ਾਲ ਦਾ ਵੀ ਤੁਸੀਂ ਦੇਖ ਸਕਦੇ ਹੋ, ਕਲਰ ਕੰਬੀਨੇਸ਼ਨ ਬਹੁਤ ਪਿਆਰਾ ਹੈ। ਇਹ ਦੇਖੋ, ਇਹ ਲੁੱਕ ਦੇ ਵਿੱਚ ਆ ਜਾਣਾ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ, ਬਹੁਤ ਪਿਆਰਾ ਸੂਟ ਹੈ। ਇਹ ਲੁੱਕ ਦੇ ਵਿੱਚ ਆ ਜਾਣਾ। ਤਿੰਨ ਹਜ਼ਾਰ ਪ੍ਰਾਈਸ ਹੈ ਜੀ, ਤਿੰਨ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਤੇ ਨੈਕਸਟ ਆ ਗਿਆ, ਇਹਦੇ ਵਿੱਚ ਬੜਾ ਸੋਹਣਾ ਵਾਈਨ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਫੈਬਰਿਕ, ਨੈਕ ਤੇ ਵਰਕ ਹੋਇਆ ਬਹੁਤ ਸੋਹਣਾ। ਇਹ ਲੁੱਕ ਦੇ ਵਿੱਚ ਕਿੰਨਾ ਪਿਆਰਾ ਕਲਰ, ਬਹੁਤ ਸੋਹਣਾ ਸੂਟ ਦਾ, ਨੈਕ ਤੇ ਬਹੁਤ ਪਿਆਰਾ ਵਰਕ ਹੋਇਆ, ਵਰਕ ਵੀ ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਹੋਇਆ ਹੋਇਆ। ਤੇ ਨਾਲ ਹੈਗਾ ਪਿਓਰ ਦਾ ਸ਼ਾਲ ਹੈ ਜੀ ਨਾਲ। ਇਹ ਲੁੱਕ ਦੇ ਵਿੱਚ ਆਣਾ, ਦੇਖੋ ਸੂਟ ਦੀ ਗ੍ਰੇਸ ਕਿੰਨੀ ਪਿਆਰਾ, ਬਹੁਤ ਸੋਹਣਾ ਕਲਰ ਕੰਬੀਨੇਸ਼ਨ, ਬਹੁਤ ਪਿਆਰਾ ਸੂਟ ਹੈ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਤਿੰਨ ਹਜ਼ਾਰ ਪ੍ਰਾਈਸ ਹੈ ਜੀ, ਤਿੰਨ ਹਜ਼ਾਰ ਪ੍ਰਾਈਸ ਦੇ ਨਾਲ। ਇਹ ਮੈਂ ਤਿੰਨ ਸੂਟ ਤਾਂ ਤੁਹਾਨੂੰ ਵਰਕ ਦੇ ਵਿੱਚ ਦਿਖਾਏ ਆ, ਹੁਣ ਪ੍ਰਿੰਟ ਦੇ ਵਿੱਚ ਦਿਖਾਵਾਂਗੇ। ਬਿਲਕੁਲ ਪਿਓਰ ਦੇ ਸੂਟ ਹੈ ਜੀ ਇਹ, ਸਿਲਕ ਪਸ਼ਮੀਨੇ ਦੇ ਹੀ, ਬਿਲਕੁਲ ਪਿਓਰ ਦੇ। ਬੜਾ ਪਿਆਰਾ ਬਲੈਕ ਗ੍ਰੇ ਜਿਹਾ ਕਲਰ ਹੈ ਸੂਟ ਦਾ।
ਮੈਚਿੰਗ ਸੂਟ ਰਹੂਗਾ ਇਹ ਵਾਲਾ। ਇਹ ਲੁੱਕ ਆ ਜਾਣੀ ਹੈ। ਦੇਖੋ, ਫੈਬਰਿਕ ਬਹੁਤ ਜ਼ਿਆਦਾ ਫਾਈਨ ਹੈ। ਫਰੰਟ ਆ ਜਾਣਾ ਸੂਟ ਦਾ, ਬਿਲਕੁਲ ਪਿਓਰ ਦਾ ਸੂਟ ਹੈ ਤੇ ਨਾਲ ਮੈਚਿੰਗ ਬਾਟਮ ਰਹੂਗੀ ਬਹੁਤ ਪਿਆਰੀ ਤੇ ਨਾਲ ਪਿਓਰ ਦਾ ਸ਼ਾਲ ਹੈ। ਇਹ ਲੁੱਕ, ਇੱਥੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਪ੍ਰਾਈਸ ਅੱਜ ਦੇ ਸਾਰੇ ਸੂਟਾਂ ਦਾ ਰਹਿਣਾ ਤਿੰਨ ਹਜ਼ਾਰ, ਤਿੰਨ ਹਜ਼ਾਰ ਪ੍ਰਾਈਸ ਰਹਿਣਾ। ਨੈਕਸਟ ਆ ਗਿਆ ਇਹਦੇ ਵਿੱਚ ਬੜਾ ਸੋਹਣਾ ਬਲੂ ਕਲਰ, ਬੜਾ ਪਿਆਰਾ ਬ੍ਰਾਈਟ ਜਿਹਾ ਬਲੂ ਕਲਰ ਹੈ, ਬਹੁਤ ਪਿਆਰਾ ਬ੍ਰਾਈਟ ਬਲੂ ਕਲਰ, ਜਿਹੜਾ ਰਾਇਲ ਬਲੂ ਕਲਰ ਹੁੰਦਾ ਉਹ ਵਾਲਾ ਕਲਰ ਹੈ ਜੀ ਸੂਟ ਦਾ। ਬਹੁਤ ਘੱਟ ਮਿਲਦਾ ਪਸ਼ਮੀਨੇ ਦੇ ਵਿੱਚ ਇਹ ਵਾਲਾ ਰੰਗ। ਇਹ ਦੇਖੋ, ਨਾਲ ਮੈਚਿੰਗ ਬਾਟਮ ਰਹੂਗੀ ਬਲੂ ਕਲਰ ਦੀ। ਉਹ ਬਿਲਕੁਲ ਪਿਓਰ ਸਿਲਕ ਪਸ਼ਮੀਨੇ ਦਾ ਸੂਟ ਹੈ ਜੀ ਇਹ ਤੇ ਨਾਲ ਪਿਓਰ ਦੇ ਸ਼ਾਲ ਦੇ ਨਾਲ, ਪਿਓਰ ਦਾ ਸ਼ਾਲ ਹੈ। ਇਹ ਲੁੱਕ ਦੇ ਵਿੱਚ ਕਲਰ ਦੇਖੋ ਕਿੰਨਾ ਪਿਆਰਾ। ਤਿੰਨ ਹਜ਼ਾਰ ਪ੍ਰਾਈਸ, ਤਿੰਨ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ ਇਹਦੇ ਵਿੱਚ ਮਹਿਰੂਨ ਕਲਰ, ਮੈਰੂਨ ਕਲਰ ਹੈ। ਇਹ ਲੁੱਕ ਆ ਜਾਣੀ, ਪਿਆਰਾ ਪ੍ਰਿੰਟ, ਨਾਲ ਮੈਚਿੰਗ ਬਾਟਮ ਰਹੂਗੀ ਤੇ ਨਾਲ ਪਿਓਰ ਦਾ ਸ਼ਾਲ ਹੈ। ਸ਼ਾਲ ਵੀ ਬਹੁਤ ਪਿਆਰੇ, ਪੂਰੇ ਨਿੱਘੇ ਸ਼ਾਲ ਹੈ। ਇਹ ਤਿੰਨ ਸੂਟ ਦਿਖਾਏ ਆ ਇੱਕ ਪ੍ਰਿੰਟ ਦੇ ਵਿੱਚ, ਤਿੰਨ ਹਜ਼ਾਰ ਪ੍ਰਾਈਸ, ਤਿੰਨ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਪ੍ਰਿੰਟ ਆ ਗਿਆ ਬਹੁਤ ਸੋਹਣਾ, ਇਹ ਵੀ ਬਲੂ ਜਿਹਾ ਸ਼ੇਡ ਹੈ, ਥੋੜੀ ਗ੍ਰੇ ਬਲੂ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਜੀ ਸੂਟ ਦਾ। ਮੈਚਿੰਗ ਸੂਟ ਹੈ ਜੀ ਇਹ ਵਾਲੇ। ਇਹ ਆ ਗਈ ਸ਼ਰਟ, ਨਾਲ ਮੈਚਿੰਗ ਬਾਟਮ ਰਹੂਗੀ ਬਲੂ ਕਲਰ ਦੀ ਤੇ ਨਾਲ ਪਿਓਰ ਦਾ ਸ਼ਾਲ ਰਹਿਣਾ। ਇਹ ਲੁੱਕ ਦੇ ਵਿੱਚ ਬਹੁਤ ਪਿਆਰਾ ਕਲਰ, ਤਿੰਨ ਹਜ਼ਾਰ ਪ੍ਰਾਈਸ। ਨੈਕਸਟ ਆ ਗਿਆ ਮਸਟਰਡ ਕਲਰ, ਬੜਾ ਸੋਹਣਾ ਮਹਿੰਦੀ ਮਸਟਰਡ ਜਿਹਾ ਕਲਰ ਹੈ। ਜਿਹੜੀ ਬਾਟਮ ਹੈ ਉਹ ਮਹਿੰਦੀ ਕਲਰ ਦੀ ਉਹ ਹੈ ਨਾਲ। ਇਹ ਵੀ ਸੂਟ ਬੜਾ ਪਿਆਰਾ ਹੈ। ਇਹ ਆ ਗਈ ਸ਼ਰਟ, ਪ੍ਰਿੰਟ ਦੇਖੋ ਕਿੰਨਾ ਪਿਆਰਾ, ਨਾਲ ਮੈਚਿੰਗ ਬਾਟਮ ਰਹੂਗੀ ਮਹਿੰਦੀ ਕਲਰ ਦੀ।
ਤੇ ਨਾਲ ਪਿਓਰ ਦਾ ਸ਼ਾਲ। ਬਹੁਤ ਪਿਆਰੇ ਸੂਟ ਹੈ, ਲੁੱਕ ਵਾਈਜ਼ ਵੀ ਤੇ ਫੈਬਰਿਕ ਵਾਈਜ਼ ਵੀ ਬਹੁਤ ਸੋਹਣੇ ਸੂਟ। ਤਿੰਨ ਹਜ਼ਾਰ ਪ੍ਰਾਈਸ, ਤਿੰਨ ਹਜ਼ਾਰ ਪ੍ਰਾਈਸ ਦੇ ਨਾਲ। ਤੇ ਨੈਕਸਟ ਦਿਖਾਉਂਦੇ ਹਾਂ, ਬਿਲਕੁਲ ਪਿਓਰ ਵੂਲਨ ਦਾ ਸੂਟ ਹੈ ਜੀ ਇਹ, ਬਹੁਤ ਜ਼ਿਆਦਾ ਫਾਈਨ ਕੁਆਲਿਟੀ ਦੇ ਵਿੱਚ ਪਿਓਰ ਵੂਲਨ ਦਾ। ਇਹ ਪਲੇਨ ਹੈ ਜੀ ਸੂਟ, ਪੂਰਾ ਪੰਜ ਮੀਟਰ ਦੀ ਕੱਟ ਰਹੂਗੀ, ਪਿਓਰ ਵੂਲ ਦੇ ਵਿੱਚ ਸੂਟ ਹੈ। ਇਹ ਲੁੱਕ ਆ ਜਾਣੀ ਹੈ। ਬੜਾ ਸੋਹਣਾ ਮੋਰ ਪੰਖੀ ਜਿਹਾ ਕਲਰ ਹੈ ਸੂਟ ਦਾ, ਪੂਰੀ ਪੰਜ ਮੀਟਰ ਦੀ ਕੱਟ, ਇਹ ਲੁੱਕ ਆ ਜਾਣੀ ਹੈ। ਤੇ ਨਾਲ ਹੈਗਾ ਬਿਲਕੁਲ ਪਿਓਰ ਦਾ ਸ਼ਾਲ, ਬਹੁਤ ਪਿਆਰਾ, ਬਿਲਕੁਲ ਪਿਓਰ ਦਾ ਸ਼ਾਲ ਹੈ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਇਹ ਸੂਟ ਨੂੰ ਮੇਰੇ ਅਕੋਰਡਿੰਗ ਤੁਹਾਨੂੰ ਕੁਝ ਵੀ ਕਰਾਉਣ ਦੀ ਲੋੜ ਨਹੀਂ, ਕਿਉਂਕਿ ਜਿਹੜਾ ਸ਼ਾਲ ਹੈ ਬਿਲਕੁਲ ਪਿਓਰ ਦਾ ਸ਼ਾਲ ਹੈ। ਜਿਹੜਾ ਪਲੇਨ ਸੂਟ ਇਹਦੇ 'ਚ ਜਸਟ ਤੁਸੀਂ ਕੋਈ ਪੋਟਲੀ ਬਟਨ ਦਾ ਡਿਜ਼ਾਈਨ ਕਰਾ ਕੇ ਇਹਨੂੰ ਸਟਿਚ ਕਰਾ ਲਓਗੇ ਤਾਂ ਬਹੁਤ ਪਿਆਰੀ ਇਹ ਵੂਲਨ ਦਾ ਸੂਟ ਹੈ, ਬਿਲਕੁਲ ਪਿਓਰ ਦੇ ਵਿੱਚ। ਪ੍ਰਾਈਸ ਸੇਮ ਹੈ, ਤਿੰਨ ਹਜ਼ਾਰ ਪ੍ਰਾਈਸ ਹੈ। ਇਹਦੇ ਵਿੱਚ ਕਲਰ ਦਿਖਾਣੇ ਆਪਾਂ ਤੁਹਾਨੂੰ। ਬੜਾ ਪਿਆਰਾ ਮਸਟਰਡ ਕਲਰ, ਬਹੁਤ ਪਿਆਰਾ ਮਸਟਰਡ ਕਲਰ ਹੈ। ਇਹ ਆ ਜਾਣਾ, ਪੂਰੇ ਪੰਜ ਮੀਟਰ ਦੀ ਕੱਟ ਰਹੂਗੀ, ਬਿਲਕੁਲ ਪਿਓਰ ਵੂਲਨ ਦਾ ਸੂਟ ਹੈ ਤੇ ਨਾਲ ਪ੍ਰਿੰਟ ਤੇ ਸ਼ਾਲ ਰਹਿਣੀ ਹੈ ਬਿਲਕੁਲ ਪਿਓਰ ਦੇ ਵਿੱਚ। ਹਲਕੀ ਫੁਲਕੀ ਕੋਈ ਕਲੀ ਪਾ ਕੇ ਵੀ ਇਹਨੂੰ ਆਪਾਂ ਸਟਿਚ ਕਰ ਸਕਦੇ ਹਾਂ ਜਾਂ ਵੈਨ ਵਾਲਾ ਨੈਕ ਬਣਾ ਕੇ ਸਿੰਪਲ, ਨਾਲ ਸ਼ਾਲ ਦੀ ਉਹ ਬਹੁਤ ਗ੍ਰੇਸ ਹੈ। ਐਵੇਂ ਦੇ ਸ਼ਾਲ ਆਪਾਂ ਬਾਅਦ ਚ ਵੀ ਕਿਸੇ ਵੀ ਹੋਰ ਸੂਟ ਨਾਲ ਵੀ ਯੂਜ਼ ਕਰ ਸਕਦੇ ਹਾਂ। ਫਿਰ ਬਹੁਤ ਨਿੱਘੇ ਸ਼ਾਲ ਹੈ। ਇਹ ਲੁੱਕ ਦੇ ਵਿੱਚ ਆਣਾ ਸੂਟ, ਤਿੰਨ ਹਜ਼ਾਰ ਪ੍ਰਾਈਸ, ਤਿੰਨ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਕਲਰ, ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਰੰਗ, ਪੂਰੇ ਪੰਜ ਮੀਟਰ ਦੀ ਕੱਟ ਰਹਿਣੀ ਹੈ ਸੂਟ ਦੀ, ਬਿਲਕੁਲ ਪਿਓਰ ਵੂਲਨ ਦਾ ਸੂਟ ਹੈ ਤੇ ਪਿਓਰ ਦਾ ਸ਼ਾਲ ਨਾਲ। ਇਹ ਲੁੱਕ ਦੇਖੋ ਕਿੰਨਾ ਪਿਆਰਾ ਸ਼ਾਲ ਹੈ, ਪੂਰੇ ਖੁੱਲੇ ਡੁੱਲੇ ਸ਼ਾਲ, ਜਿਵੇਂ ਮਰਜ਼ੀ ਆਪਾਂ ਇਹਨੂੰ ਸੂਟ ਨੂੰ ਡਿਜ਼ਾਈਨਿੰਗ ਦੇ ਨਾਲ ਸਟਿਚ ਕਰ ਸਕਦੇ ਹਾਂ। ਤਿੰਨ ਹਜ਼ਾਰ ਪ੍ਰਾਈਸ ਹੈ ਜੀ, ਤਿੰਨ ਹਜ਼ਾਰ। ਸੱਤ ਸੱਤ ਪਿਓਰ ਵੂਲਨ ਦੇ ਵਿੱਚ ਸੂਟ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.